ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਔਲਿਆਂ ਦਾ ਤੇ ਗਾਜਰਾਂ ਦਾ ਅਚਾਰ ਬਣਾਵਾਂਗੇ। ਔਲੇ ਆਪਾਂ ਧੋ ਕੇ ਰੱਖ ਲਏ, ਗਾਜਰਾਂ ਆਪਾਂ ਧੋ ਕੇ ਚੀਰ ਕੇ ਰੱਖ ਲਈਆਂ ਤੇ ਇਹਨਾਂ ਦਾ ਆਪਾਂ ਅਚਾਰ ਬਣਾਵਾਂਗੇ। ਤੇ ਆ ਜਿਹੜੇ ਕਾਲੇ ਕਾਲੇ ਹੈਗੇ ਨਾਖੂ ਜੇ, ਇਹ ਆਪਾਂ ਲਾਹ ਦਿਆਂਗੇ ਔਲਿਆਂ ਤੋਂ। ਇਸ ਤਰ੍ਹਾਂ ਕਰਕੇ ਸਾਰੇ ਲਾਹ ਲਾਂਗੇ ਆਪਾਂ। ਇਹ ਫਿਰ ਵਿੱਚ ਕਾਲੇ ਕਾਲੇ ਜਿਹੇ ਭੈੜੇ ਲੱਗਦੇ ਆ, ਊਂ ਤਾਂ ਕੀ ਹੈਗਾ। ਆਪਾਂ ਸਾਰੇ ਉਹ ਕਾਲੇ ਕਾਲੇ ਨਾਕੂ ਜਿਹੇ ਲਾਹ ਤੇ, ਤੇ ਹੁਣ ਆਪਾਂ ਇਸ ਤਰ੍ਹਾਂ ਚੀਰਾ ਦੇਵਾਂਗੇ। ਇਹਦੇ ਨਾਲ ਮਸਾਲਾ ਮਸੂਲਾ ਵਿੱਚ ਰਚ ਜਾਂਦਾ ਨੂਣ ਨਾਲ। ਲਓ, ਆਪਾਂ ਔਲਿਆਂ ਦੇ ਸਾਰੇ ਵੀ ਉਹ ਚੀਰੇ ਪਾ ਲਏ ਹੈਗੇ ਤੇ ਆਪਾਂ ਹੁਣ ਆਹ ਮਸਾਲਾ ਹੈ, ਆਪਾਂ ਕੁੱਟ ਕੇ ਰੱਖ ਲਿਆ, ਇਹ ਦਰੜ ਫਰੜ ਕੀਤਾ ਹੈਗਾ। ਤੇ ਇਹਦੇ ਵਿੱਚ ਆਪਾਂ ਨੂਣ ਪਾਵਾਂਗੇ, ਤਾਂ ਕਾਲਾ ਨੂਣ ਥੋੜਾ ਜਿਹਾ ਪਾਇਆ ਹੋਇਆ ਆਪਾਂ। ਥੋੜ੍ਹੀਆਂ ਜਿਹੀਆਂ ਮਿਰਚਾਂ ਪਾਵਾਂਗੇ। ਤੇ ਹਲਦੀ ਪਾਵਾਂਗੇ ਤੇ ਇਹਨੂੰ ਆਪਾਂ ਮਿਲਾ ਦਿਆਂਗੇ ਚੰਗੀ ਤਰ੍ਹਾਂ। ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਵਿੱਚ ਕੜਾਹੀ ਗਿੱਲੀ ਏ, ਧੋਤੀ ਏ, ਆਪਾਂ ਸਾਫ਼ ਕਰਾਂਗੇ ਇਹਦੇ ਨਾਲ, ਸੁਕਾਵਾਂਗੇ ਪੌਣੇ ਨਾਲ। ਤੇ ਅਚਾਰ ਬਹੁਤ ਵਧੀਆ ਬਣਾਵਾਂਗੇ, ਚਟਪਟਾ ਮਸਾਲੇਦਾਰ ਅਚਾਰ ਬਹੁਤ ਵਧੀਆ ਬਣਾਵਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਤੇਲ ਵੱਧ ਪੈ ਗਿਆ ਮੈਥੋਂ ਥੋੜਾ ਜਿਹਾ, ਕੱਢਾਂਗੇ ਤੇਲ ਨੂੰ, ਬਾਹਲਾ ਨਹੀਂ ਪਾਉਣਾ ਤੇਲ। ਚੱਲ ਬਸ ਇੰਨਾ ਕੁ ਰੱਖਾਂਗੇ।
ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਔਲੇ ਪਾਵਾਂਗੇ। ਲਓ, ਆਪਣਾ ਤੇਲ ਪੂਰਾ ਗਰਮ ਹੋ ਗਿਆ, ਹੁਣ ਆਪਾਂ ਔਲੇ ਪਾਵਾਂਗੇ ਥੋੜੇ ਥੋੜੇ ਕਰਕੇ। ਇੱਕੋ ਦਮ ਪਾਉਣੇ ਆ ਤੇ ਛਿੱਟੇ ਪੈਣਗੇ ਉੱਤੇ। ਹੁਣ ਆਪਾਂ ਹਿਲਾ ਦਿਆਂਗੇ ਕੜਛੀ ਨਾਲ ਇਹਨੂੰ। ਹੁਣ ਥੋੜਾ ਜਿਹਾ ਆਪਾਂ ਉੱਤੇ ਨੂਣ ਪਾਵਾਂਗੇ ਕੱਲਾ। ਥੋੜਾ ਥੋੜਾ ਪਾਵਾਂਗੇ। ਉੱਤੋਂ ਮਾੜਾ ਜਿਹਾ ਆਪਾਂ ਢੱਕ ਦਿਆਂਗੇ। ਲਓ, ਔਲੇ ਚੰਗੀ ਤਰ੍ਹਾਂ ਫਰਾਈ ਹੋ ਗਏ ਤੇ ਆਪਾਂ ਉੱਤੇ ਨੂਣ ਪਾਵਾਂਗੇ, ਨਾਲੇ ਮਿਰਚਾਂ, ਨੂਣ, ਮਿਰਚ, ਹਲਦੀ। ਤੇ ਗਰਮ ਮਸਾਲਾ। ਬਹੁਤ ਕਰਾਰੇ ਬਣਨਗੇ ਔਲੇ। ਆਪਾਂ ਇਹਨਾਂ ਨੂੰ ਕੇਰਾਂ ਢੱਕ ਦਿਆਂਗੇ ਤੇ ਢੱਕ ਕੇ ਲਾਹ ਲਾਂਗੇ। ਤੇ ਆਪਾਂ ਗਾਜਰਾਂ ਨਹੀਂ ਫਰਾਈ ਕਰਦੇ। ਔਲੇ ਕੇਰਾਂ ਆਪਾਂ ਢੱਕੀ ਰੱਖਾਂਗੇ, ਮਾੜੇ ਮਾੜੇ ਹਿਲਾ ਦਿਆਂਗੇ।
ਢੱਕ ਦਿਆਂਗੇ ਉੱਤੋਂ ਤੇ ਆਪਾਂ ਹੁਣ ਗਾਜਰਾਂ 'ਚ ਨੂਣ ਪਾਵਾਂਗੇ ਮਸਾਲਾ। ਪਹਿਲਾਂ ਸਿਰਕਾ ਪਾਵਾਂਗੇ ਥੋੜਾ ਜਿਹਾ। ਇੰਨਾ ਕੁ ਸਿਰਕਾ ਪਾਵਾਂਗੇ ਆਪਾਂ ਕੱਲੀਆਂ ਗਾਜਰਾਂ 'ਚ। ਉੱਤੇ ਆਪਾਂ ਮਸਾਲਾ ਪਾ ਦਿਆਂਗੇ। ਆਪਾਂ ਰਲਾ ਦਿਆਂਗੇ। ਆਪਾਂ ਹੁਣ ਇਹਨਾਂ ਨੂੰ ਔਲਿਆਂ 'ਚ ਪਾ ਦਿਆਂਗੇ। ਔਲਿਆਂ 'ਚ ਪਾ ਕੇ ਰਲਾ ਦਿਆਂਗੇ। ਅਚਾਰ ਬਹੁਤ ਵਧੀਆ ਬਣਿਆ, ਸਵਾਦ। ਔਲੇ ਤਲੇ ਤੇ ਗਾਜਰਾਂ ਆਪਾਂ ਕੱਚੀਆਂ ਪਾਈਆਂ ਹੋਈਆਂ, ਸਿਰਕਾ ਪਾ ਕੇ ਤੇ ਮਸਾਲਾ ਪਾਇਆ ਬਹੁਤ ਵਧੀਆ। ਤੇ ਆਪਾਂ ਜਦੋਂ ਥੋੜਾ ਜਿਹਾ ਠੰਡਾ ਹੋ ਗਿਆ, ਫਿਰ ਆਪਾਂ ਮਰਤਬਾਨ ਚ ਪਾ ਦਿਆਂਗੇ ਇਹਦੇ ਚ। ਹਲੇ ਥੋੜਾ ਜਿਹਾ ਗਰਮ ਹੈ, ਠਾਰ ਕੇ ਪਾਵਾਂਗੇ। ਲਓ, ਔਲੇ ਆਪਣੇ ਹੁਣ ਠੰਡੇ ਹੋਣ ਵਾਸਤੇ ਆਪਾਂ ਇਹ ਭਾਂਡੇ 'ਚ ਕੱਢ ਲਏ ਸੀ, ਕੜਾਹੀ ਗਰਮ ਸੀ ਤੇ ਹੁਣ ਠੰਡੇ ਹੋ ਗਏ ਤੇ ਆਪਾਂ ਹੁਣ ਮਰਤਬਾਨ 'ਚ ਪਾ ਦਿਆਂਗੇ।
ਦੇਖੋ ਕਿੱਡਾ ਵਧੀਆ ਅਚਾਰ ਬਣਿਆ ਆਪਣਾ, ਬਹੁਤ ਵਧੀਆ ਬਣਿਆ, ਚਟਪਟਾ, ਬਹੁਤ ਸਵਾਦ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।